NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਵੱਲੋਂ ਉੱਤਰੀ ਖੇਤਰ ਸੱਭਿਆਚਾਰਕ ਕੇਂਦਰ ਪਟਿਆਲਾ, ਸੱਭਿਆਚਾਰ ਮੰਤਰਾਲਾ ਭਾਰਤ ਸਰਕਾਰ, ਪੰਜਾਬ ਕਲਾ ਪ੍ਰੀਸ਼ਦ, ਭਾਸ਼ਾ ਵਿਭਾਗ ਪੰਜਾਬ ਪਟਿਆਲਾ ਤੇ ਉੱਤਮ ਸਵੀਟਸ ਚੰਡੀਗੜ੍ਹ ਦੇ ਸਹਿਯੋਗ ਨਾਲ ਹੋ ਰਹੇ ਸ਼ਹੀਦ ਆਜ਼ਮ ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ ਦੇ ਸ਼ਹੀਦੀ ਦਿਵਸ ਦੇ ਅਵਸਰ ਤੇ 23 ਤੋਂ 27 ਮਾਰਚ 2025 ਬਲਰਾਜ ਸਾਹਨੀ ਖੁੱਲ੍ਹੇ ਰੰਗਮੰਚ ਪੰਜਾਬੀ ਭਵਨ ਲੁਧਿਆਣਾ ਵਿਖੇ ਹੋ ਰਹੇ 5 ਰੋਜ਼ਾ ਨਾਟਕ ਮੇਲੇ ਮੌਕੇ ਤੀਜੇ ਦਿਨ ਡਾਕਟਰ ਸੋਮਪਾਲ ਹੀਰਾ ਦਾ ਲਿਖਿਆ ਨਾਟਕ ਭਾਸ਼ਾ ਵਹਿੰਦਾ ਦਰਿਆ ਡਾਕਟਰ ਕਮਲ ਢਿੱਲੋਂ ਦੀ ਨਿਰਦੇਸ਼ਨਾ ਹੇਠ ਪੰਜਾਬੀ ਭਵਨ ਲੁਧਿਆਣਾ ਵਿਖੇ ਖੇਡਿਆ ਗਿਆ, ਜਿਸ ਦੀ ਵੱਡੀ ਗਿਣਤੀ ਵਿੱਚ ਦਰਸ਼ਕਾਂ ਨੇ ਤਾੜੀਆਂ ਨਾਲ ਸਰਾਹਨਾ ਕੀਤੀ। ਇਸ ਮੌਕੇ ਪ੍ਰਧਾਨਗੀ ਸ਼੍ਰੀ ਸਵਰਾਜ ਸੰਧੂ, ਮੁੱਖ ਮਹਿਮਾਨ ਸ਼੍ਰੀ ਸਵਰਨਜੀਤ ਸਵੀ ਅਤੇ ਵਿਸ਼ੇਸ਼ ਮਹਿਮਾਨ ਵਜੋਂ ਸ਼੍ਰੀ ਅਸ਼ਵਨੀ ਚੇਟਲੀ, ਸ਼੍ਰੀ ਕੇ ਕੇ ਬਾਵਾ, ਕਰਮਜੀਤ ਕੌਰ ਛੰਦੜਾ ਅਤੇ ਸ਼੍ਰੀਮਤੀ ਭੁਪਿੰਦਰ ਕੌਰ ਪਾਤਰ ਸ਼ਾਮਲ ਹੋਏ। ਇਸ ਮੌਕੇ ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਨੂੰ ਸਰਦਾਰ ਸੁਰਜੀਤ ਸਿੰਘ ਦੌਧਰ ਅਤੇ ਸ਼੍ਰੀ ਕੇ ਕੇ ਬਾਵਾ ਨੇ 5-5 ਹਜ਼ਾਰ ਰੁਪਏ ਭੇਟਾ ਕੀਤੀ। ਨਾਟਕ ਦੀ ਸਮਾਪਤੀ ਤੇ ਆਏ ਹੋਏ ਪਤਵੰਤਿਆਂ ਨੇ ਇਸ ਨਾਟਕ ਬਾਰੇ ਆਪੋ ਆਪਣੇ ਵਿਚਾਰ ਪੇਸ਼ ਕੀਤੇ। ਡਾਕਟਰ ਹਰੀ ਸਿੰਘ ਜਾਚਕ ਨੇ ਅਕੈਡਮੀ ਵੱਲੋਂ ਸਭ ਦਾ ਧੰਨਵਾਦ ਕੀਤਾ। 26 ਮਾਰਚ ਨੂੰ ਪੰਜਾਬੀ ਭਵਨ ਲੁਧਿਆਣਾ ਵਿਖੇ ਸ਼੍ਰੀ ਸੰਜੀਵਨ ਸਿੰਘ ਅਤੇ ਡਾਕਟਰ ਅਮਨ ਭੋਗਲ ਦੇ ਨੇ ਨਾਟਕ ਭਾਸ਼ਾ ਵਹਿੰਦਿਆ ਦਰਿਆ ਬਾਰੇ ਚਰਚਾ ਕੀਤੀ। ਇਹ ਨਾਟਕ ਭਾਸ਼ਾ ਬਾਰੇ ਸੀ, ਜਿਸ ਸੰਬੰਧੀ ਚਰਚਾ ਕਰਦਿਆਂ ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਦੇ ਪ੍ਰਧਾਨ ਡਾਕਟਰ ਸਰਬਜੀਤ ਸਿੰਘ ਨੇ ਕਿਹਾ ਕਿ ਪੰਜਾਬ ਵਿੱਚ ਹੋਰ ਰਾਜਾਂ ਤੋਂ ਆ ਕੇ ਵਸੇ ਹੁਣ ਪੰਜਾਬੀਆਂ ਦੇ ਅਧਿਆਪਕ ਹੀ ਨਹੀਂ, ਸਗੋਂ ਉੱਘੇ ਵਿਦਵਾਨ ਵੀ ਹਨ। ਭਾਸ਼ਾ ਨੂੰ ਜਜ਼ਬਾਤੀ ਪਹੁੰਚ ਅਪਣਾ ਕੇ ਨਹੀਂ ਚੱਲਣਾ ਚਾਹੀਦਾ। ਇਸ ਨਾਟਕ ਦੀ ਛੋਟੀ ਜਿਹੀ ਕਮਜ਼ੋਰੀ ਹੈ। ਭਾਸ਼ਾ ਇੱਕ ਸਿਆਸੀ ਮੁੱਦਾ ਹੈ। ਅੱਜ ਸੰਸਕ੍ਰਿਤ ਸਿਰਫ ਕਰਨਾਟਕਾ ਦੇ ਕੇਵਲ ਇੱਕ ਪਿੰਡ ਦੀ ਹੀ ਮਾਤ ਭਾਸ਼ਾ ਹੈ। ਪੰਜਾਬੀ ਜਿਉਂਦੀ ਰੱਖਣ ਲਈ +2 ਤੱਕ ਦੀ ਸਿੱਖਿਆ ਲਾਜ਼ਮੀ ਹੋਣੀ ਚਾਹੀਦੀ ਹੈ। ਭਾਜੀ ਗੁਰਸ਼ਰਨ ਸਿੰਘ ਨੇ ਸਸਤਾ ਰੰਗਮੰਚ ਪੈਦਾ ਕਰਨ ਲਈ ਘੱਟ ਪਾਤਰਾਂ ਦੀ ਨਾਟਕ ਮੰਡਲੀ ਵਿਧੀ ਕੱਢੀ, ਪਰ ਉਸ ਨੇ ਰੰਗਮੰਚ ਨੂੰ ਨੁਕਸਾਨ ਨਹੀਂ ਹੋਣ ਦਿੱਤਾ। ਡਾਕਟਰ ਗੁਲਜ਼ਾਰ ਸਿੰਘ ਪੰਧੇਰ ਨੇ ਨਾਟਕ ਬਾਰੇ ਗੱਲ ਕਰਦਿਆਂ ਕਿਹਾ ਕਿ ਸੱਤਾ ਅਤੇ ਲੋਕਾਂ ਦੀ ਭਾਸ਼ਾ 'ਚ ਫਰਕ ਹੁੰਦਾ ਹੈ। ਸ਼ਰਧਾ ਨਾਲ ਕੰਮ ਨਾਲ ਹੀ ਨਹੀਂ ਚੱਲਦੇ, ਇਸ ਵਿੱਚ ਜ਼ਿੰਦਗੀ ਦੇ ਤਜਰਬੇ ਹੋਣੇ ਲਾਜ਼ਮੀ ਹਨ। ਇਸ ਸਮੇਂ ਹੋਈ ਚਰਚਾ ਵਿੱਚ ਮੂਲ ਚੰਦ ਸ਼ਰਮਾ, ਮਨਦੀਪ ਕੌਰ ਭਮਰਾ ਨੇ ਵੀ ਆਪਣੇ ਆਪਣੇ ਵਿਚਾਰ ਸਾਂਝੇ ਕੀਤੇ। ਪ੍ਰਸਿੱਧ ਲੋਕ ਗਾਇਕ ਸ਼੍ਰੀ ਗੁਰਦਿਆਲ ਨਿਰਮਾਣ ਨਾਲ ਉੱਘੇ ਰੰਗਕਰਮੀ ਗੁਰਵਿੰਦਰ ਸਿੰਘ ਨੇ ਪੰਜਾਬੀ ਭਵਨ ਲੁਧਿਆਣਾ ਵਿਖੇ ਰੂਬਰੂ ਸਮਾਗਮ ਕਰਵਾਇਆ। ਗੁਰਵਿੰਦਰ ਸਿੰਘ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਸ਼੍ਰੀ ਗੁਰਦਿਆਲ ਨਿਰਮਾਣ ਹੋਰਾਂ ਨੇ ਕਿਹਾ ਕਿ ਮੈਂ ਆਪਣੀ ਜ਼ਿੰਦਗੀ ਟਿਊਬਵੈੱਲ ਆਪਰੇਟਰ ਤੋਂ ਸ਼ੁਰੂ ਕਰਕੇ ਗਾਇਕੀ ਵੱਲ ਆਇਆ।
His master vice company ਵਿੱਚ ਮੈਨੂੰ ਸਹਾਇਕ ਨਿਰਦੇਸ਼ਕ ਦੀ ਨੌਕਰੀ ਮਿਲੀ, ਪਰ ਮੇਰਾ ਅਖਾੜੇ ਗਾਇਕੀ ਬਿਨਾਂ ਦਿਲ ਨਹੀਂ ਸੀ ਲੱਗਦਾ। ਮੈਂ ਨੌਕਰੀ ਛੱਡ ਦਿੱਤੀ। 1972 ਵਿੱਚ ਮੈਂ ਮਹੀਨੇ ਦੇ 32 ਤੋਂ 35 ਅਖਾੜੇ ਲਗਾਉਂਦਾ ਰਿਹਾ ਹਾਂ। ਇੱਕ ਦਿਨ ਵਿੱਚ ਚਾਰ ਅਖਾੜਿਆਂ ਦਾ ਮੇਰਾ ਰਿਕਾਰਡ ਹੈ। ਮੈਂ ਕਹਾਣੀਕਾਰ ਸੀ, ਪਰ ਮੇਰੀ ਕਹਾਣੀ ਗਾਇਕੀ ਥੱਲੇ ਦਬ ਗਈ। ਮੈਂ ਜੋ ਕਰਨਾ ਚਾਹੁੰਦਾ ਸੀ, ਨਹੀਂ ਕਰ ਸਕਿਆ। ਕਲਾਕਾਰ ਹਮੇਸ਼ਾ ਅਧੂਰਾ ਹੈ। ਗਾਇਕੀ ਨੂੰ ਵਪਾਰ ਨਹੀਂ ਸਮਝਿਆ ਜਾਣਾ ਚਾਹੀਦਾ। ਜਿਹੜੇ ਮੇਰੇ ਕੋਲ ਗੀਤ ਆਉਂਦੇ ਸਨ, ਉਹਨਾਂ ਵਿੱਚ ਜੇ ਕੋਈ ਮਾੜੀ ਸਤਰ ਹੁੰਦੀ ਤਾਂ ਉਸ ਨੂੰ ਮੈਂ ਕੱਟ ਕੇ ਗਾਉਂਦਾ ਰਿਹਾ। ਮੈਨੂੰ ਮੇਰੇ ਬੇਟੇ ਗਾਇਕ ਲਵਲੀ ਨਿਰਮਾਣ ਤੇ ਬੜਾ ਮਾਣ ਹੈ। ਇਪਟਾ ਨੇ ਮੈਨੂੰ ਬਹੁਤ ਵੱਡੇ ਵੱਡੇ ਮੰਚ ਦਿੱਤੇ ਹਨ, ਜਿਨ੍ਹਾਂ ਕਰਕੇ ਮੈਂ ਦੇਸ਼ ਦੀਆਂ ਵੱਖ-ਵੱਖ ਰਾਜਾਂ ਦੀਆਂ ਸਟੇਜਾਂ ਤੇ ਵਿਚਰਿਆ ਹਾਂ। ਇਸ ਮੌਕੇ ਉਹਨਾਂ ਆਪਣੇ ਰਿਕਾਰਡ ਗੀਤਾਂ ਸਮੇਤ ਮੂਲਚੰਦ ਸ਼ਰਮਾ ਤੇ ਜਸਬੀਰ ਝੱਜ ਦੇ ਗੀਤ ਖੂਬਸੂਰਤ ਅੰਦਾਜ਼ ਅਤੇ ਬਾਤਰੰਨੁਮ ਚ ਗਾ ਕੇ ਸੁਣਾਏ। ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਦੇ ਪ੍ਰਧਾਨ ਡਾਕਟਰ ਸਰਬਜੀਤ ਸਿੰਘ ਨੇ ਡਾਕਟਰ ਗੁਲਜ਼ਾਰ ਸਿੰਘ ਪੰਧੇਰ ਅਤੇ ਸ਼੍ਰੀ ਸੰਜੀਵਨ ਦੇ ਕੰਮ ਦੀ ਸ਼ਲਾਘਾ ਕਰਦਿਆਂ ਸਮੁੱਚੀ ਹਾਜ਼ਰੀਨ ਦਾ ਧੰਨਵਾਦ ਕੀਤਾ। ਜਨਰਲ ਸਕੱਤਰ ਡਾਕਟਰ ਗੁਲਜ਼ਾਰ ਸਿੰਘ ਪੰਧੇਰ ਨੇ ਸਭ ਨੂੰ ਜੀ ਆਇਆਂ ਨੂੰ ਕਹਿੰਦਿਆਂ ਅਕੈਡਮੀ ਵੱਲੋਂ 23 ਮਾਰਚ ਤੋਂ ਆਰੰਭੇ 5 ਰੋਜ਼ਾ ਨਾਟਕ ਮੇਲੇ ਬਾਰੇ ਵਿਸਥਾਰਪੂਰਵਕ ਚਰਚਾ ਕਰਦੇ ਹੋਏ ਉਹਨਾਂ ਦੱਸਿਆ ਕਿ ਅਸੀਂ ਵੱਡੇ ਪੁਸਤਕ ਮੇਲੇ ਅਤੇ ਨਾਟਕ ਮੇਲੇ ਸਮੇਤ ਵੱਡੇ ਕਾਰਜ ਕਰਕੇ ਵੱਡੀਆਂ ਲਕੀਰਾਂ ਕੱਢ ਕੇ ਪੂਰਨੇ ਪਾਉਣਾ ਚਾਹੁੰਦੇ ਹਾਂ, ਜਿਸ ਤੇ ਸਾਡੇ ਤੋਂ ਬਾਅਦ ਆਉਣ ਵਾਲਿਆਂ ਨੂੰ ਸਾਡੇ ਤੋਂ ਵੀ ਅੱਗੇ ਕੰਮ ਕਰਨਾ ਹੋਵੇਗਾ। ਨਾਟਕ ਮੇਲਾ ਵੀ ਸਾਲਾਨਾ ਕਰਵਾਇਆ ਜਾਇਆ ਕਰੇਗਾ। 27 ਮਾਰਚ ਨੂੰ ਰੰਗਕਰਮੀ ਸ਼੍ਰੀ ਜਗਜੀਤ ਸਰੀਨ ਨੂੰ ਨਾਲ ਰੂਬਰੂ ਹੋਵੇਗਾ ਅਤੇ ਠੀਕ 6:30 ਮਿੰਟ ਤੇ ਡਾਕਟਰ ਪਾਲੀ ਭੁਪਿੰਦਰ ਸਿੰਘ ਦਾ ਲਿਖਿਆ ਨਾਟਕ ਮੈਂ ਭਗਤ ਸਿੰਘ ਕੀਰਤੀ ਕਿਰਪਾਲ ਦੇ ਨਿਰਦੇਸ਼ਨਾਂ ਹੇਠ ਨਾਟਿਅਮ ਪੰਜਾਬ ਟੀਮ ਵੱਲੋਂ ਪੰਜਾਬੀ ਭਵਨ ਦੇ ਖੁੱਲ੍ਹੇ ਰੰਗਮੰਚ ਵਿੱਚ ਖੇਡਿਆ ਜਾਵੇਗਾ। ਸਮੂਹ ਨਾਟਕ ਪ੍ਰੇਮੀ ਅਤੇ ਪੰਜਾਬੀ ਪ੍ਰੇਮੀ ਇਸ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਸਮਾਗਮ ਦਾ ਮੰਚ ਸੰਚਾਲਨ ਸ਼੍ਰੀ ਸੰਜੀਵਨ ਸਿੰਘ ਨੇ ਮੰਚ ਸੰਚਾਲਨ ਕਰਦਿਆਂ ਅੱਜ ਦੇ ਮਹਿਮਾਨ ਸ਼੍ਰੀ ਗੁਰਦਿਆਲ ਨਿਰਮਾਣ ਬਾਰੇ ਸੰਖੇਪ ਜਾਣਕਾਰੀ ਸਰੋਤਿਆਂ ਨਾਲ ਸਾਂਝੀ ਕੀਤੀ। ਇਸ ਮੌਕੇ ਹੋਰਨਾਂ ਤੋਂ ਇਲਾਵਾ ਡਾਕਟਰ ਹਰੀ ਸਿੰਘ ਜਾਚਕ, ਸੁਰਿੰਦਰ ਕੈਲੇ, ਜਸਵੀਰ ਝੱਜ, ਜਨਮੇਜਾ ਸਿੰਘ ਜੌਹਲ, ਮਨਦੀਪ ਕੌਰ ਭਮਰਾ, ਸੁਰਿੰਦਰਦੀਪ, ਚਰਨਜੀਤ ਸਿੰਘ, ਕੇ ਸਾਧੂ ਸਿੰਘ, ਅਮਰਜੀਤ ਸ਼ੇਰਪੁਰੀ, ਦਰਸ਼ਨ ਸਿੰਘ ਢੋਲਣ, ਦਲਜੀਤ ਬਾਗੀ, ਕਸਤੂਰੀ ਲਾਲ, ਮੂਲਚੰਦ ਸ਼ਰਮਾ, ਪ੍ਰਦੀਪ ਸ਼ਰਮਾ, ਕਰਨ, ਸਤਨਾਮ ਸਿੰਘ, ਸੁਰਿੰਦਰ ਕੁਮਾਰ ਸਚਦੇਵਾ, ਹਰਪ੍ਰੀਤ ਕੁਮਾਰ ਸਮੇਤ ਕਾਫੀ ਗਿਣਤੀ ਵਿੱਚ ਵਿਦਿਆਰਥੀ ਅਤੇ ਸਰੋਤੇ ਹਾਜ਼ਰ ਸਨ।